ਜਦੋਂ ਹਟੀਆਂ ਨਹੀਂ ਉਹ, ਫਿਰ ਮੈਂ ਉਹਨਾਂ ਨੂੰ ਕਿਹਾ ਕਿ ਵੀ ਮੇਰੀ ਬਾਂਹ ਛੱਡ ਦਿਓ, ਵੀ ਨਹੀਂ ਤਾਂ ਤੁਸੀਂ ਆਪਣਾ ਹਿਸਾਬ ਲਾ ਲਿਓ।
लेकिन एक ਬਾਂਹ ਛੱਡ। एक बार पूछ ले यार, बाल नहीं पकड़ रखा मैंने।
ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈ।
क्या हिसाब ला लिया?
ਬਾਂਹ ਛੱਡ।
एक बार आ जा, भेज देंगे।
भेज देंगे, भेज देंगे,
छोड़ दो मैडम।
ਬਾਂਹ ਛੱਡ, ਬਾਂਹ ਛੱਡ।
नहीं छोड़ रही,
ਦੇਖੋ ਧੱਕਾ ਕੀਤਾ ਜਾ ਰਿਹਾ ਵਿਦਿਆਰਥੀਆਂ ਨਾਲ, ਦੇਖੋ ਨਾ ਦੇ ਉੱਤੇ ਤਸਵੀਰਾਂ ਮਾਈ ਭਾਗੋ ਦੇ ਨਾਲ ਜੋੜ ਕੇ ਵੀ, ਇਹ ਤਾਂ ਮਾਈ ਭਾਗੋ ਦੀਆਂ ਵਾਰਸਾਂ ਨੇ, ਤਾਂ ਲੜਨਾ ਜਾਣਦੀਆਂ ਨੇ, ਜੇਕਰ ਧੱਕਾ ਹੁੰਦਾ ਤਾਂ ਫਿਰ ਜੂਝਣਾ ਵੀ ਜਾਣਦੀਆਂ ਨੇ। ਤੁਹਾਡੀ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਬਹੁਤ।
ਜਿਹੜਾ ਆਪਣਾ ਹੱਕ ਹੈ ਉਹ ਤਾਂ ਆਪ ਨੂੰ ਲੈਣਾ ਚਾਹੀਦਾ, ਆਪਣੇ ਲਈ ਖੜਨਾ ਚਾਹੀਦਾ, ਆਪਣੇ ਹੱਕ ਲਈ ਖੜਨਾ ਚਾਹੀਦਾ। ਇਹ ਐਵੇਂ ਸਾਡੇ ਤੇ ਧੱਕਾ ਕਰੀ ਜਾਓਗੇ, ਮਤਲਬ ਐ ਤਾਂ ਹੈ ਨਹੀਂ ਕਿ ਹਾਂ ਅਸੀਂ ਚੁੱਪ ਕਰਕੇ ਬੈਠ ਜਾਵਾਂਗੇ। ਜੇ ਮੈਨੂੰ ਉੱਥੇ ਖਿੱਚ ਦਿੰਦੀ ਆ, ਮੈਂ ਪਿੱਛੇ ਹੋ ਕੇ ਬਹਿ ਜਾਂਦੀ, ਉਹ ਤਾਂ ਫਿਰ ਐ ਸੀ ਕਿ ਹਾਂ ਅਸੀਂ ਡਰ ਗਏ ਆ, ਆਪਣੇ ਹੱਕ ਨਹੀਂ ਲੈ ਸਕਦੇ।
ਕਾਫੀ ਮੁਲਾਜ਼ਮਾਂ ਦੇ ਸਾਹਮਣੇ ਡਟ ਗਏ ਸੀ ਕਿ ਨਹੀਂ, ਮੇਰਾ ਹੱਕ ਬਣਦਾ, ਮੈਂ ਤਾਂ ਜਾਣੀ ਹੈ, ਮੇਰੇ ਲਵੇ ਆਇਡੈਂਟੀ ਕਾਰਡ।
ਚਾਹੇ ਉੱਥੇ ਹਜ਼ਾਰ ਫੋਰਸ ਹੁੰਦੀ ਉਹਨਾਂ ਨੇ ਲਾਈ ਹੋਈ, ਪਰ ਜਿੱਥੇ ਆਪਣਾ ਹੱਕ ਸੀ ਉੱਥੇ ਮੈਨੂੰ ਖੜਨਾ ਚਾਹੀਦਾ ਸੀ ਤੇ ਮੈਂ ਖੜੀ ਵੀ।
ਡਰ ਨਹੀਂ ਲੱਗਿਆ ਜਿਵੇਂ ਫੋਰਸ ਦੀ ਬਹੁਤ ਜ਼ਿਆਦਾ ਦਬਕੇ ਵੀ ਤਾਂ ਮਾਰ ਰਹੇ ਸੀ ਵੀ ਤੁਹਾਨੂੰ ਜਾਣ ਨਹੀਂ ਦਵਾਂਗੇ, ਉਹ ਪੁਲਿਸ ਵਾਲੀਆਂ ਬਾਂਹ ਤੋਂ ਫੜ ਰਹੀਆਂ ਸੀ, ਰੋਕੋ ਰੋਕੋ ਇਹਨੂੰ, ਆਵਾਜ਼ਾਂ ਬਹੁਤ ਪੈ
ਉਹ ਆਪਣਾ ਦੱਸ ਰਹੇ ਕਿ ਹਾਂ ਅਸੀਂ ਖਿੱਚ ਸਕਦੇ, ਉਹਨਾਂ ਨੂੰ ਇਹ ਕਿ ਇਹ ਕੁਝ ਨਹੀਂ ਕਰ ਸਕਦੇ, ਅਗਰ ਇਹਨਾਂ ਨੇ ਕੁਝ ਕੀਤਾ ਤਾਂ ਉਲਟਾ ਇਹਨਾਂ ਤੇ ਹੀ ਪਰਚਾ ਹੋਊਗਾ ਵੀ ਇਹ ਆਪ ਡਰ ਕੇ ਪਿੱਛੇ ਹਟ ਜਾਣਗੇ। ਇਹ ਕੈਂਪਸ ਸਾਡੇ ਬਜ਼ੁਰਗਾਂ ਨੇ ਬਣਾਇਆ ਹੋਇਆ, ਸਾਡੇ ਪੁਰਖਿਆਂ ਨੇ ਬਣਾਇਆ ਹੋਇਆ ਤੇ ਮੈਨੂੰ 1.5 ਸਾਲ ਹੋ ਗਿਆ ਇੱਥੇ ਪੜ੍ਹਦੀ ਨੂੰ। ਫਿਰ ਐ ਵੀ ਯੂਨੀਵਰਸਿਟੀ ਦਾ ਨੂਣ ਖਾਧਾ, ਅਸੀਂ ਉਹਨੂੰ ਹੀ ਹਰਾਮ ਕਰ ਰਹੇ ਵੀ ਅਸੀਂ ਉਸ ਦੇ ਲਈ ਨਹੀਂ ਖੜ ਸਕਦੇ।
ਅੱਜ PanjabUniversity ਦੇ ਵਿੱਚ ਵੱਡਾ ਇਕੱਠ ਹੋਇਆ। ਜਦੋਂ ਸਭ ਤੋਂ ਪਹਿਲਾਂ ਤਲਖੀ ਹੋਈ ਸੀ ਤਾਂ ਉਹ ਬਹਾਦਰ ਕੁੜੀ ਸਾਡੇ ਨਾਲ ਆ। ਜਦੋਂ ਪੁਲਿਸ ਨੇ ਇਹਨਾਂ ਨੂੰ ਆਈਡੀ ਕਾਰਡ ਹੋਣ ਦੇ ਬਾਵਜੂਦ ਵੀ ਅੰਦਰ ਨਹੀਂ ਐਂਟਰ ਹੋਣ ਦਿੱਤਾ, ਤਾਂ ਫਿਰ ਉਸ ਸਮੇਂ ਇਹਨਾਂ ਨੂੰ ਵੀ ਥੋੜੀ ਜੀ ਤਲਖ ਬੋਲ ਨਜ਼ਰ ਆਏ ਸੀ, ਜਦੋਂ ਪੁਲਿਸ ਵਾਲੀ ਨੇ ਬਾਂਹ ਫੜ ਲਈ ਸੀ ਉਸ ਮੁਲਾਜ਼ਮ ਨੇ ਕਿ ਤੁਹਾਨੂੰ ਅੰਦਰ ਨਹੀਂ ਜਾਣ ਦੇਵਾਂਗੇ, ਤਾਂ ਜਿਹਨਾਂ ਲੋਕਾਂ ਕੋਲ ਪਹਿਚਾਣ ਪੱਤਰ ਸੀ ਫਿਰ ਵੀ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਅੱਜ ਕਾਫੀ ਇਹ ਵਾਇਰਲ ਹੋਏ ਨੇ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕਿਹੜੇ ਵਿਭਾਗ ਦੇ ਤੁਸੀਂ ਸਟੂਡੈਂਟ ਹੋ? ਸਵੇਰੇ ਬੜੀ ਤਲਖੀ ਹੋਈ ਤੁਹਾਡੇ ਨਾਲ।
ਮੈਂ ਐਂਥਰੋਪੋਲੋਜੀ ਡਿਪਾਰਟਮੈਂਟ ਦੀ ਸਟੂਡੈਂਟ ਹਾਂ। ਜਦੋਂ ਮੈਂ ਘਰ ਤੋਂ ਆ ਰਹੀ ਸੀ, ਮੈਂ ਗੇਟ ਨੰਬਰ 2 ਤੇ ਪੁੱਜੀ ਤੇ ਇੱਥੇ ਕਾਫੀ ਮਤਲਬ ਪੁਲਿਸ ਦੀ ਫੋਰਸ ਲਾਈ ਹੋਈ ਸੀ ਤੇ ਪਹਿਲਾਂ ਇਹਨਾਂ ਨੇ ਕਿਹਾ ਕਿ ਆਪਣਾ I card ਦਿਖਾ ਦਿਓ। ਮੈਂ ਇਹਨਾਂ ਨੂੰ ਆਪਣਾ I card ਦੱਸਿਆ ਤੇ ਕਹਿ ਰਹੇ ਸੀ ਕਿ ਕੋਈ ਨਾ ਵੀ ਥੋੜਾ ਟਾਈਮ ਰੁਕ ਜਾਓ, ਵੀ ਥੋੜੇ ਟਾਈਮ ਤੱਕ ਦੱਸ ਦਿੰਦੇ ਤੁਹਾਨੂੰ। ਤੇ ਮਤਲਬ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਸੀ ਮੈਨੂੰ ਉੱਥੇ ਖੜੀ ਨੂੰ, ਮੈਂ ਕਾਫੀ ਵੇਟ ਕੀਤੀ ਤੇ ਜਿਹੜੇ ਅੰਦਰ ਸੀ ਉਹ ਬਾਹਰ ਆ ਰਹੇ ਸੀ, ਪਰ ਜਿਹੜੇ ਬਾਹਰ ਸੀ ਉਹਨਾਂ ਨੂੰ ਇਹ ਅੰਦਰ ਨਹੀਂ ਸੀ ਜਾਣ ਦਿੰਦੇ। ਪਹਿਲਾਂ ਗੇਟ ਤੋਂ ਵੀ ਮੈਂ ਇਹਨਾਂ ਨੂੰ ਕਾਫੀ ਵਾਰੀ ਕਿਹਾ ਕਿ ਵੀ ਮੈਨੂੰ ਐਂਟਰੀ ਦੇ ਦਿਓ, ਵੀ ਮੈਂ I card ਵੀ ਦੱਸ ਰਹੀ ਹਾਂ। ਮੈਂ 20-25 ਵਾਰੀ ਇਹਨਾਂ ਨੂੰ ਆਪਣਾ I card ਦੱਸੀ, ਇਹਨਾਂ ਨੇ ਖੁਦ ਵੀ ਆਪ I card we check ਕੀਤਾ, ਇਹ ਐਂਟਰ ਨਹੀਂ ਸੀ ਮੈਨੂੰ ਹੋਣ ਦਿੰਦੇ। ਤੇ ਉਸ ਤੋਂ ਬਾਅਦ ਇੱਕ ਗੇਟ ਦੇ ਵਿੱਚ ਛੋਟਾ ਜਿਹਾ ਦਰਵਾਜ਼ਾ ਸੀ ਤੇ ਮੈਂ ਕਿਹਾ ਵੀ ਮੈਂ ਇਹਨੂੰ ਟੱਪ ਕੇ ਵੀ ਮੈਂ ਅੰਦਰ ਐਂਟਰ ਹੋ ਜਾਣਾ। ਤੇ ਉਦੋਂ ਲੇਡੀ ਸਟਾਫ ਮੇਰੀ ਬਾਂਹ ਫੜ ਕੇ ਲੱਗ ਗਈਆਂ ਖਿੱਚਣ, ਮੈਨੂੰ ਖਿੱਚਣ ਲੱਗ ਗਈਆਂ, ਧੱਕਾ ਮੁੱਕੀ ਲੱਗ ਪਈਆਂ ਕਰਨ।
ਤੁਹਾਨੂੰ ਗੁੱਸਾ ਵੀ ਆਇਆ ਸੀ ਕਿ ਵੀ ਬਾਂਹ ਛੱਡਦੇ ਨਹੀਂ, ਫਿਰ ਮੈਨੂੰ ਜੇ ਗੁੱਸਾ ਆ ਗਿਆ ਫਿਰ ਔਖਾ ਹੋ ਜੂ?
ਹਾਂਜੀ, ਇਹ ਸ਼ਬਦ ਵੀ ਨਿਕਲੇ ਸੀ ਉਦੋਂ ਗੁੱਸੇ ਦੇ ਵਿੱਚ, ਜਦੋਂ ਮੈਨੂੰ ਖਿੱਚ ਰਹੀਆਂ ਸੀ। ਮੇਰੇ ਪਹਿਲਾਂ ਉਹਨਾਂ ਨੇ ਵਾਲਾਂ ਨੂੰ ਵੀ ਹੱਥ ਪਾਇਆ ਸੀ ਤੇ ਹਾਂਜੀ, ਉਹਨਾਂ ਨੇ ਮੇਰੇ ਕੇਸ ਵੀ ਖਿੱਚੇ ਸੀ।
ਖਿੱਚੇ ਗਏ?
ਤੇ ਉਸ ਤੋਂ ਬਾਅਦ ਫਿਰ ਉਹ ਮੇਰੀਆਂ ਬਾਹਾਂ ਲੱਗ ਗਈਆਂ ਖਿੱਚਣ ਤੇ ਜਦੋਂ ਹਟੀਆਂ ਨਹੀਂ ਉਹ, ਫਿਰ ਮੈਂ ਉਹਨਾਂ ਨੂੰ ਕਿਹਾ ਕਿ ਵੀ ਮੇਰੀ ਬਾਂਹ ਛੱਡ ਦਿਓ, ਵੀ ਨਹੀਂ ਤਾਂ ਤੁਸੀਂ ਆਪਣਾ ਹਿਸਾਬ ਲਾ ਲਿਓ।
ਤੁਸੀਂ ਕਈ ਘੰਟੇ ਦਾ ਸਫ਼ਰ ਕਰਕੇ ਬੈਗ ਤੁਹਾਡੇ ਮੋਢਿਆਂ ਤੇ ਟੰਗੇ ਹੋਏ ਸੀ ਕਿ ਮੈਂ ਹੋਸਟਲ 'ਚ ਜਾਣਾ, ਮੈਨੂੰ ਜਾਣ ਦਿਓ। ਸਵੇਰੇ ਇੱਕ ਤਾਂ ਸਾਝਰੇ ਚੱਲੇ, ਇੱਥੇ ਆ ਕੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ, ਐਂਟਰ ਨਹੀਂ ਹੋਣ ਦਿੱਤਾ ਗਿਆ। ਹਾਲਾਂਕਿ ਇਹਨਾਂ ਨੇ ਕਿਹਾ ਸੀ ਕਿ ਜਿਨ੍ਹਾਂ ਕੋਲ ਪਹਿਚਾਣ ਪੱਤਰ ਹੋਊਗਾ ਉਹ ਅੰਦਰ ਜਾ ਸਕਦੇ ਨੇ।
ਇਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਆਊਟਸਾਈਡਰ ਨੇ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ ਜਾਊਗੀ, ਪਰ ਜਿਹੜੇ ਸਟੂਡੈਂਟ ਨੇ, ਜਿਹੜੇ ਆਪਣੇ ਆਈਡੀ ਪ੍ਰੂਫ ਦੱਸ ਰਹੇ ਨੇ, ਉਹਨਾਂ ਨੂੰ ਐਂਟਰੀ ਮਿਲੂਗੀ। ਮੈਂ ਇਹਨਾਂ ਨੂੰ ਆਪਣਾ ਆਈਡੀ ਪ੍ਰੂਫ ਇੰਨੀ ਵਾਰੀ ਦੱਸਿਆ, ਪਰ ਇਹ ਫਿਰ ਵੀ ਮੈਨੂੰ ਅੰਦਰ ਐਂਟਰ ਨਹੀਂ ਸੀ ਹੋਣ ਦਿੰਦੇ।
ਬਿਲਕੁਲ, ਅੱਜ ਤੁਹਾਡੀਆਂ ਤਸਵੀਰਾਂ ਮਾਈ ਭਾਗੋ ਦੇ ਨਾਲ ਜੋੜ ਕੇ ਵੀ, ਇਹ ਤਾਂ ਮਾਈ ਭਾਗੋ ਦੀਆਂ ਵਾਰਸਾਂ ਨੇ, ਤਾਂ ਲੜਨਾ ਜਾਣਦੀਆਂ ਨੇ, ਜੇਕਰ ਧੱਕਾ ਹੁੰਦਾ ਤਾਂ ਫਿਰ ਜੂਝਣਾ ਵੀ ਜਾਣਦੀਆਂ ਨੇ। ਤੁਹਾਡੀ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਬਹੁਤ।
ਜਿਹੜਾ ਆਪਣਾ ਹੱਕ ਹੈ ਉਹ ਤਾਂ ਆਪ ਨੂੰ ਲੈਣਾ ਚਾਹੀਦਾ, ਆਪਣੇ ਲਈ ਖੜਨਾ ਚਾਹੀਦਾ, ਆਪਣੇ ਹੱਕ ਲਈ ਖੜਨਾ ਚਾਹੀਦਾ। ਇਹ ਐਵੇਂ ਸਾਡੇ ਤੇ ਧੱਕਾ ਕਰੀ ਜਾਓਗੇ, ਮਤਲਬ ਐ ਤਾਂ ਹੈ ਨਹੀਂ ਕਿ ਹਾਂ ਅਸੀਂ ਚੁੱਪ ਕਰਕੇ ਬੈਠੀ ਜਾਵਾਂਗੇ। ਜੇ ਮੈਨੂੰ ਉੱਥੇ ਖਿੱਚ ਦਿੰਦੀ ਆ, ਮੈਂ ਪਿੱਛੇ ਹੋ ਕੇ ਬਹਿ ਜਾਂਦੀ, ਉਹ ਤਾਂ ਫਿਰ ਐ ਸੀ ਕਿ ਹਾਂ ਅਸੀਂ ਡਰ ਗਏ ਆ, ਆਪਣੇ ਹੱਕ ਨਹੀਂ ਲੈ ਸਕਦੇ। ਇਹਨਾਂ ਨੂੰ ਹੋਰ ਥੋੜਾ ਹੋਣਾ ਸੀ ਕਿ ਹਾਂ ਵੀ ਕੁਛ ਨਹੀਂ ਹੈ, ਕੁਛ ਨਹੀਂ ਕਰ ਸਕਦੇ ਇਹ। ਫਿਰ ਉੱਥੇ ਆਪਣਾ ਹੱਕ ਲੈਣ ਲਈ ਮੈਨੂੰ ਇੰਨਾ ਕੁ ਕਰਨਾ ਪਿਆ ਸੀ।
ਨਹੀਂ, ਤੁਹਾਨੂੰ ਡਰ ਨਹੀਂ ਲੱਗਿਆ? ਤੁਸੀਂ ਇਕੱਲੇ ਹੀ ਸੀ, ਹੋਰ ਮੈਨੂੰ ਲੱਗਦਾ ਕੋਈ ਵਿਦਿਆਰਥੀ ਸਾਈਡ ਤੇ ਇੱਕ ਦੋ ਖੜੇ ਸੀ ਜਿਹੜੇ ਹੈ ਸੀ, ਬੋਲਦਾ ਕੋਈ ਨਜ਼ਰ ਨਹੀਂ ਆਇਆ। ਤੁਹਾਡੀ ਉਮਰ ਵੀ ਬੜੀ ਘੱਟ ਆ, ਤੁਸੀਂ ਕਾਫੀ ਮੁਲਾਜ਼ਮਾਂ ਦੇ ਸਾਹਮਣੇ ਡਟ ਗਏ ਸੀ ਕਿ ਨਹੀਂ ਮੇਰਾ ਹੱਕ ਬਣਦਾ, ਮੈਂ ਤਾਂ ਜਾਣੀ ਆ, ਮੇਰੇ ਲਵੇ ਆਇਡੈਂਟੀ ਕਾਰਡ ਹੈ।
ਚਾਹੇ ਉੱਥੇ 1000 ਫੋਰਸ ਹੁੰਦੀ ਉਹਨਾਂ ਨੇ ਲਾਈ ਹੋਈ, ਪਰ ਜਿੱਥੇ ਆਪਣਾ ਹੱਕ ਸੀ ਉੱਥੇ ਮੈਨੂੰ ਖੜਨਾ ਚਾਹੀਦਾ ਸੀ ਤੇ ਮੈਂ ਖੜੀ ਵੀ।
ਅੱਜ ਪੰਜਾਬ ਦੇ ਅਧਿਕਾਰਾਂ ਦੀ ਵੀ ਗੱਲ ਹੋ ਰਹੀ ਆ ਤੇ ਉਸ ਵਿਰਸੇ ਦੀ ਗੱਲ ਹੋ ਰਹੀ ਹੈ ਕਿ ਸਾਡੀ ਸੈਨੇਟ ਚੋਣਾਂ ਬਹਾਲ ਹੋਣੀਆਂ ਚਾਹੀਦੀਆਂ ਨੇ। ਅੱਜ ਮੋਰਚਾ ਬਹੁਤ ਵੱਡਾ ਲੱਗਿਆ ਹੋਇਆ।
ਹਾਂਜੀ, ਕਾਫੀ ਜ਼ਿਆਦਾ ਵੱਡੇ ਪੱਧਰ ਤੇ ਮੋਰਚਾ ਲੱਗਿਆ ਹੋਇਆ।
ਤੇ ਫਿਰ ਤੁਹਾਨੂੰ ਡਰ ਨਹੀਂ ਲੱਗਿਆ ਜਿਵੇਂ ਫੋਰਸ ਦੀ ਬਹੁਤ ਜ਼ਿਆਦਾ ਦਬਕੇ ਵੀ ਤਾਂ ਮਾਰ ਰਹੇ ਸੀ ਵੀ ਤੁਹਾਨੂੰ ਜਾਣ ਨਹੀਂ ਦਵਾਂਗੇ, ਉਹ ਪੁਲਿਸ ਵਾਲੀਆਂ ਬਾਂਹ ਤੋਂ ਫੜ ਰਹੀਆਂ ਸੀ, ਰੋਕੋ ਰੋਕੋ ਇਹਨੂੰ, ਆਵਾਜ਼ਾਂ ਬਹੁਤ ਪੈ ਰਹੀਆਂ।
ਉਹ ਆਪਣਾ ਦੱਸ ਰਹੇ ਕਿ ਹਾਂ ਅਸੀਂ ਖਿੱਚ ਸਕਦੇ, ਉਹਨਾਂ ਨੂੰ ਇਹ ਕਿ ਇਹ ਕੁਝ ਨਹੀਂ ਕਰ ਸਕਦੇ, ਅਗਰ ਇਹਨਾਂ ਨੇ ਕੁਝ ਕੀਤਾ ਤਾਂ ਉਲਟਾ ਇਹਨਾਂ ਤੇ ਹੀ ਪਰਚਾ ਹੋਊਗਾ ਵੀ ਇਹ ਆਪ ਡਰ ਕੇ ਪਿੱਛੇ ਹਟ ਜਾਣਗੇ। ਪਰ ਐਨੇ ਕਿ ਹਾਂ ਵੀ ਚਲੋ ਆਪਣਾ ਹੱਕ ਲਈ ਮੈਂ ਉੱਥੇ ਖੜੀ ਵੀ ਹਾਂ ਕੀਤਾ।
ਘਰੇ ਗਏ ਹੋਏ ਸੀ ਤੁਸੀਂ?
ਹਾਂਜੀ, ਮੈਂ ਘਰੇ ਗਈ ਹੋਈ ਸੀ।
ਤੁਹਾਨੂੰ ਲੱਗਿਆ ਨਹੀਂ ਕਿ ਛੁੱਟੀ ਹੋ ਗਈ ਆ, 2 ਦਿਨਾਂ ਦੀ ਛੁੱਟੀ ਆ, ਕਿ ਨਾ ਜਾਈਏ ਹੋਸਟਲ ਦੇ ਵਿੱਚ, ਕੈਂਪਸ ਤਾਂ ਬੰਦ ਹੈ?
ਇਹ ਕੈਂਪਸ ਸਾਡੇ ਬਜ਼ੁਰਗਾਂ ਨੇ ਬਣਾਇਆ ਹੋਇਆ, ਸਾਡੇ ਪੁਰਖਿਆਂ ਨੇ ਬਣਾਇਆ ਹੋਇਆ ਤੇ ਮੈਨੂੰ 1.5 ਸਾਲ ਹੋ ਗਿਆ ਇੱਥੇ ਪੜ੍ਹਦੀ ਨੂੰ। ਫਿਰ ਐ ਵੀ ਯੂਨੀਵਰਸਿਟੀ ਦਾ ਨੂਣ ਖਾਧਾ ਅਸੀਂ ਉਹਨੂੰ ਹੀ ਹਰਾਮ ਕਰ ਰਹੇ ਵੀ ਅਸੀਂ ਉਸ ਦੇ ਲਈ ਨਹੀਂ ਖੜ ਸਕਦੇ। ਫਿਰ ਇਹ ਤਾਂ ਲੱਖ ਦੀ ਲਾਹਨਤ ਹੈ ਸਾਡੇ ਤੇ ਕਿ ਹਾਂ ਅਸੀਂ ਆਪਣੀ ਚੀਜ਼ ਹੀ ਨਹੀਂ ਅਸੀਂ ਬਚਾ ਸਕਦੇ।
ਕਿੰਨੇ ਵਜੇ ਸਵੇਰੇ ਚੱਲੇ ਸੀ ਜਦੋਂ ਅਨੰਦਪੁਰ ਸਾਹਿਬ ਦੇ ਤੁਸੀਂ ਰਹਿਣ ਵਾਲੇ ਹੋ, ਕਿੰਨੇ ਵਜੇ ਚੱਲੇ, ਕਿੰਨੇ ਘੰਟੇ ਦਾ ਸਫ਼ਰ ਕਰਨ ਤੋਂ ਬਾਅਦ ਫਿਰ ਇੱਥੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ, ਮੋਢਿਆਂ ਦੇ ਬੈਗ ਟੰਗੇ ਹੋਏ ਸੀ ਦੋ ਦੋ ਤਿੰਨ ਤੁਹਾਡੇ?
ਮੈਂ ਘਰ ਤੋਂ 5 ਵਜੇ ਸਵੇਰ ਦੀ ਤੁਰੀ ਹੋਈ ਸੀ ਤੇ ਮੈਂ ਇੱਥੇ 7:30 ਪੁੱਜੀ ਸੀ, 8:30 ਵਜੇ ਮੈਨੂੰ ਐਂਟਰੀ ਮਿਲੀ ਸੀ।
ਬਿਲਕੁਲ, ਤਾਂ ਅਜਿਹੇ ਦੇ ਵਿੱਚ ਘਰੋਂ ਫੋਨ ਆਇਆ, ਵੀਡੀਓ ਘਰ ਤੱਕ ਪਹੁੰਚੀ ਵੀ ਖਿੱਚਤੂਰ ਹੋ ਰਹੀ ਆ ਸਾਡੀ ਧੀ ਦੇ ਨਾਲ ਯੂਨੀਵਰਸਿਟੀ ਦੇ ਵਿੱਚ?
ਹਾਂਜੀ, ਘਰਦਿਆਂ ਤੱਕ ਵੀ ਵੀਡੀਓਜ਼ ਪੁੱਜੀਆਂ, ਉਹਨਾਂ ਨੂੰ ਵੀ ਬਹੁਤ ਪ੍ਰਾਊਡ ਫੀਲ ਹੋਇਆ ਕਿ ਹਾਂ ਵੀ ਸਾਡੀ ਬੱਚੀ ਇਕੱਲੀ ਸੀ ਉੱਥੇ ਵੀ ਇੰਨਾ ਕੁਝ ਉਹਨੇ ਵੀ ਲੜੀ ਹੈ ਨਾ, ਵੀ ਐ ਵੀ ਉਹ ਡਰੀ ਨਹੀਂ ਹੈਗੀ ਇਹਨਾਂ ਤੋਂ, ਵੀ ਉਹਨੇ ਆਪਣਾ ਹੱਕ ਲਿਆ ਤੇ ਉਹਨੇ ਅੰਦਰ ਆਪਣੀ ਐਂਟਰੀ ਲਈ।
ਤੁਸੀਂ ਅੱਜ ਜਾਣੀ ਕਿ ਉਹ ਚੀਜ਼ ਜਿਹੜਾ ਖੂਨ ਆ ਸਾਡਾ, ਅਸੀਂ ਕਹਿੰਦੇ ਆ ਮਾਈ ਭਾਗੋ ਦੀਆਂ ਵਾਰਸਾਂ ਸੀ, ਉਹ ਚੀਜ਼ ਯਾਦ ਕਰਵਾ ਦਿੱਤੀ ਇੱਥੇ ਅੱਜ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ।
ਹਾਂਜੀ, ਬਿਲਕੁਲ ਯਾਦ ਕਰਵਾ ਦਿੱਤੀ। ਅਸੀਂ ਯਾਦ ਕਰਵਾਉਂਦੇ ਰਵਾਂਗੇ, ਜਿੱਥੇ ਜਿੱਥੇ ਸਾਡਾ ਇਹ ਹੱਕ ਰੋਕੂਗੇ, ਹੱਕ ਦੱਬੂਗੇ, ਉੱਥੇ ਅਸੀਂ ਹਮੇਸ਼ਾ ਖੜੇ ਮਿਲੂਗੇ।
ਬਿਲਕੁਲ, ਤਾਂ ਪੰਜਾਬ ਯੂਨੀਵਰਸਿਟੀ ਦੀ ਵਿਦਿਆਰਥਣ ਜਿਹੜੀ ਉਹ ਕੁੜੀ ਸਵੇਰੇ ਅੱਜ ਪੁਲਿਸ ਦੇ ਨਾਲ ਉਲਝੀ ਸੀ, ਬਹਾਦਰੀ ਦੇ ਨਾਲ ਇਸਨੇ ਅੰਦਰ ਦਾਖਲ ਹੋਣ ਦੇ ਵਿੱਚ ਸਫਲਤਾ ਹਾਸਲ ਕੀਤੀ। ਹਾਲਾਂਕਿ ਬਹੁਤ ਧੱਕਾ ਮੁੱਕੀ ਹੋਈ, ਪੁਲਿਸ ਨੇ ਇਹਦੀ ਬਾਂਹ ਵੀ ਫੜ ਕੇ ਖਿੱਚੀ, ਰੋਕਿਆ। ਇਸ ਦੇ ਕੋਲ ਆਈਡੀ ਕਾਰਡ ਵੀ ਸੀ, ਤਾਂ ਪੁਲਿਸ ਦੀਆਂ ਮੁਲਾਜ਼ਮਾਂ ਕਹਿ ਰਹੀਆਂ ਸੀ ਕਿ ਅਸੀਂ ਅੱਗੇ ਨਹੀਂ ਜਾਣ ਦੇਵਾਂਗੇ। ਇਹਦੀ ਬਾਂਹ ਫੜ ਲਈ ਗਈ ਗੇਟ ਤੋਂ ਚੜ੍ਹਦੇ ਸਮੇਂ। ਤਾਂ ਅਜਿਹੇ ਦੇ ਵਿੱਚ ਇਹਨਾਂ ਦੀ ਵੀਡੀਓ, ਫੋਟੋਆਂ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕਿਹਾ ਜਾ ਰਿਹਾ ਕਿ ਮਾਈ ਭਾਗੋ ਦੀਆਂ ਵਾਰਸਾਂ ਨੇ, ਧੀਆਂ ਪੰਜਾਬ ਦੀਆਂ, ਜਿਹੜੀਆਂ ਆਪਣੇ ਹੱਕਾਂ ਦੇ ਲਈ ਜੂਝਣਾ ਜਾਣਦੀਆਂ ਨੇ, ਆਪਣੇ ਹੱਕਾਂ ਦੇ ਲਈ ਲੜਨਾ ਜਾਣਦੀਆਂ ਨੇ। ਅੱਜ ਉਹ ਧੀ ਦੀ ਚਰਚਾ ਪੰਜਾਬ ਦੇ ਵਿੱਚ ਹੋ ਰਹੀ ਆ। ਪੰਜਾਬ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਇਹ ਵੀਡੀਓ ਦੇਖ ਕੇ ਘਰੋਂ ਵੀ ਇਹਨਾਂ ਨੂੰ ਫੋਨ ਆਇਆ, ਨਹੀਂ ਤਾਂ ਘਰ ਵਾਲੇ ਘਬਰਾ ਜਾਂਦੇ ਨੇ ਕਿ ਸਾਡੀ ਬੇਟੀ ਦੇ ਨਾਲ ਪੁਲਿਸ ਨੇ ਧੱਕਾ ਮੁੱਕੀ ਕੀਤੀ, ਉਸ ਨੂੰ ਰੋਕ ਲਿਆ। ਜਿਸ ਤਰ੍ਹਾਂ ਇਹ ਕੁੜੀ ਕਹਿ ਰਹੀ ਹੈ ਕਿ ਮੇਰੇ ਵਾਲ ਵੀ ਖਿੱਚੇ ਗਏ ਨੇ ਨਾ, ਘਰ ਦੇ ਘਬਰਾ ਜਾਂਦੇ ਨੇ, ਪਰ ਘਰਦਿਆਂ ਨੇ ਵੀ ਹੌਸਲਾ ਦਿੱਤਾ, ਇਸ ਦੀ ਤਾਰੀਫ ਕੀਤੀ ਕਿ ਚੰਗਾ ਹੋਇਆ ਤੂੰ ਡਟ ਕੇ ਮੁਕਾਬਲਾ ਕੀਤਾ। ਸਵੇਰੇ ਅਨੰਦਪੁਰ ਸਾਹਿਬ ਤੋਂ ਚੱਲੀ, ਸਵੇਰੇ ਸਵੇਰੇ ਫਿਰ ਪੁਲਿਸ ਦੇ ਨਾਲ ਟੱਕਰਾ ਹੋ ਜਾਂਦਾ। ਸਭ ਤੋਂ ਪਹਿਲੀ ਤਸਵੀਰ ਇਸ ਕੁੜੀ ਦੀ ਸਾਹਮਣੇ ਆਈ ਸੀ ਜਦੋਂ ਪੁਲਿਸ ਨੇ ਇਹਨੂੰ ਅੰਦਰ ਜਾਣ ਤੋਂ ਰੋਕਿਆ ਸੀ, ਤਲਖੀ ਜਦੋਂ ਸਾਹਮਣੇ ਆਈ ਸੀ। ਅੱਜ ਮਾਈ ਭਾਗੋ ਦੀਆਂ ਵਾਰਸਾਂ ਨੇ ਜਿਹੜੀਆਂ, ਉਹ ਵੀ ਜੂਝਣ ਜਾਣਦੀਆਂ ਨੇ, ਉਹ ਵੀ ਆਪਣੇ ਹੱਕਾਂ ਦੇ ਲਈ ਲੜਨਾ ਜਾਣਦੀਆਂ ਨੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, PanjabUniversity, chandigarh.